Hello guys, welcome to my vlog, Cheema Jatt vlog ਦੇ ਗਾਇਸ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਫਟਾਫਟ, ਜਲਦੀ ਤੋਂ ਜਲਦੀ 200 ਸਬਸਕ੍ਰਾਈਬ ਪੂਰੇ ਕਰ ਦਿਓ, 200 ਸਬਸਕ੍ਰਾਈਬ ਕੰਪਲੀਟ ਜਲਦੀ ਤੋਂ ਜਲਦੀ ਕਹਿੰਦੇ ਭਾਈ। ਤੇ ਗਾਇਸ ਦੇਖੋ ਗੰਨਾ ਲਾਇਆ ਹੋਇਆ ਆਪਣਾ, ਇੰਨੀ ਕੁ ਖੱਤੀ 'ਚ ਗੰਨਾ ਲਾਤਾ। ਇੱਥੇ ਵੀ ਲਾਇਆ ਹੋਇਆ, ਉਹ ਦੇਖੋ ਤੇ ਉਹ ਦੇਖੋ, ਸਾਰਾ ਲਾਤਾ ਕਹਿੰਦੇ। ਆਹ ਲਸਣ ਬੀਜਿਆ ਹੋਇਆ, ਸਬਜ਼ੀਆਂ, ਉਹ ਦੇਖੋ, ਉਹ ਦੇਖੋ ਤੋੜ ਤੱਕ। ਤੇ ਗਾਇਸ ਸਬਸਕ੍ਰਾਈਬ ਕਰ ਲਓ ਚੀਮਾਂ ਜੱਟ ਵਲੌਗ ਨੂੰ, ਤੇ ਡੇਲੀ ਤੋਂ ਡੇਲੀ ਆਉਂਦੇ ਰਹਿਣਗੇ ਵਲੌਗ। ਅੱਜ ਹੈਗੀ ਆ, ਕਿੰਨੀ ਤਰੀਕ ਹੋ ਗਈ ਅੱਜ ਕਹਿੰਦੇ, ਦੇਖਦੇ ਆ ਭਾਈ। ਅੱਜ ਹੋ ਗਈ 4 ਤਰੀਕ, 4 ਜਨਵਰੀ 2026। ਤੇ ਹੈਪੀ ਨਿਊ ਇਅਰ। ਮੈਂ 1 ਤਰੀਕ ਨੂੰ ਵਲੌਗ ਪਾਣਾ ਸੀ ਪਰ ਮੈਂ ਭੁੱਲ ਗਿਆ। 1 ਤਰੀਕ ਨੂੰ ਸੁੱਟਣਾ ਸੀ ਵਲੌਗ ਮੈਂ, ਫਿਰ ਕੰਮ ਪੈ ਗਿਆ ਮੈਨੂੰ ਜ਼ਰੂਰੀ, ਤਾਂ ਕਰਕੇ। ਤੇ ਪੱਗ ਦੇਖ ਲਓ ਕਿਵੇਂ ਦੀ ਲੱਗਦੀ ਹੈ, ਦੱਸੋ ਫਿਰ। ਤੇ ਉਹ ਦੇਖੋ ਗੰਨਾ ਲਾਇਆ ਹੋਇਆ, ਉਹ ਦੇਖੋ, ਉਹ ਸਾਰਾ ਗੰਨਾ। ਉੱਥੇ ਵਿੱਘਾ 2 ਵਿੱਘੇ ਗੰਨਾ ਲਾਇਆ ਹੋਇਆ। ਉਹ ਉੱਥੇ ਘਲਾੜੀ ਹੈ, ਉਹ ਤੇ ਉਹ ਜਿੱਥੇ ਦਰਖਤ ਜਿਹੇ ਨੇ। ਤੇ ਤੁਸੀਂ ਕਮੈਂਟਾਂ 'ਚ ਦੱਸ ਦਿਓ ਕਿਵੇਂ ਦਾ ਵਲੌਗ ਲੱਗਿਆ, ਵਧੀਆ ਕਿ ਨਹੀਂ। ਪਿਛਲੇ ਵਲੌਗ ਦੇਖਿਆ ਕਰੋ ਗਾਇਸ, ਪਿਛਲੇ ਵਲੌਗ ਦੇਖਦੇ ਨਹੀਂ, ਬਾਕੀ ਛੱਡ ਦਿੰਦੇ ਪਿਛਲੇ ਵਲੌਗ, ਤੇ ਵੇਖ ਕੇ ਸਬਸਕ੍ਰਾਈਬਰ ਨਹੀਂ ਕਰਦੇ ਤੁਸੀਂ ਸਬਸਕ੍ਰਾਈਬ।
ਬਾਂਹ ਦਰਦ ਕਰਨ ਲੱਗ ਜਾਂਦੀ ਗਾਇਸ, ਇੰਨਾ ਸੌਖਾ ਨਹੀਂ ਫੋਨ ਫੜਨਾ। ਤੋਂ ਠੰਡ ਚੱਲਦੀ ਹੈ, ਹੋਰ ਦਰਦ ਕਰਦੀ ਹੈ, ਠੰਡੀ ਹਵਾ ਚੱਲਦੀ ਹੈ। ਤੇ ਗਾਇਸ ਆਹ ਦੇਖੋ ਆਪਣੇ ਡੰਗਰ, ਉਹ ਉਹਦੀ ਮਾਂ ਆ ਇਹ, ਤੇ ਇਹ ਵੀ ਇਹਦੀ ਮਾਂ ਆ, ਭੈਣਾਂ ਭੈਣਾਂ ਨੇ ਉਹ ਦੋਨੇ। ਤੇ ਆਹ ਸਿੰਗਲ ਆ, ਇਹ ਇਕੱਲੀ ਆ। ਤੇ ਆਹ ਦੇਖੋ ਕਿੱਡਾ ਟੋਇਆ। ਇਹ ਪਹਿਲਾਂ ਗੋਬਰ ਗੈਸ, ਇਹ 'ਚ ਗੈਸ ਆਉਂਦਾ ਹੁੰਦਾ ਸੀ ਪਹਿਲਾਂ, ਇਹ 'ਚ ਰੋਟੀ ਪੱਕਦੀ ਹੁੰਦੀ ਸੀ। ਤੇ ਆਹ ਦੇਖੋ ਇਹ ਵੀ ਗੰਨਾ ਲਾਇਆ ਹੋਇਆ, ਪਰ ਪੱਤੇ ਜੇ ਉਹ ਹੋਣ ਡੇ ਨੇ, ਇਹ ਕੀੜਾ ਖਾਣ ਡਿਆ, ਸੁੰਡੀ ਪੈ ਗਈ ਕਹਿੰਦੇ ਬਾਈ, ਇਹਨੂੰ ਨਹੀਂ ਪਈ। ਆਹ ਦੇਖੋ ਇਹਨੇ ਬੜਾ ਖਿੱਲਰ ਜਾਣਾ, ਜਿਵੇਂ ਇਹ ਖਿੱਲਰ ਰਿਹਾ ਗਾਇਸ, ਉਵੇਂ ਹੀ ਇਹਨੇ ਖਿੱਲਰ ਜਾਣਾ ਉਹਨੇ। ਜਿਵੇਂ ਇੱਕ ਹੀ ਬੂਟਾ ਲਾਇਆ ਸੀ, ਦੇਖ ਲਓ ਹਜੇ ਵੀ ਪੁੰਗਰਨ ਡਿਆ ਇਹ ਵੀ। ਇਹ ਵੀ ਦੇਖੋ ਪੁੰਗਰਨ ਡਿਆ, ਉਹ ਦੇਖੋ। ਤੇ ਗਾਇਸ ਚੀਮਾ ਜੱਟ ਵਲੋਗ ਨੂੰ ਫੋਲੋ ਸਬਸਕ੍ਰਾਈਬ ਕਰ ਲਓ, ਫੋਲੋ ਕਹੀ ਜਾਂਦਾ, ਇੰਸਟਾ ਵਾਲੀ ਵਾਈਬ ਹੋਣ ਲੱਗ ਗਈ ਮੇਰੇ ਮੂੰਹ 'ਚ, ਫੋਲੋ ਫੋਲੋ। ਤੇ ਆਹ ਦੇਖੋ ਗਾਇਸ ਰੇੜਾ, ਬੜੇ ਸੰਨ ਹੋ ਗਏ ਇਹਨੂੰ, 2000 1998 99 ਦਾ ਦੇਖ ਲਓ ਰੇੜਾ, 98 99। ਨੌ ਭੱਜੀ ਜਾਂਦੀ ਹੈ ਨਾ, ਡਰਦੀ ਬੜਾ। ਮੈਂ ਖਾਣ ਲੱਗਾ, ਉਹ ਦੇਖੋ। ਤੇ ਗਾਇਸ ਹੁਣ ਇਹ ਫੋਨ ਨਾਲ ਬਣ ਰਹੀ ਹੈ ਇਹ Redmi Note 7 ਨਾਲ, Redmi Note 7 ਹੈ ਫੋਨ ਦਾ ਨਾਮ, ਉਹਦੇ ਨਾਲ ਬਣ ਰਹੀ ਹੈ ਵੀਡੀਓ।
ਗਾਇਸ, ਸਬਸਕ੍ਰਾਈਬ ਨਹੀਂ ਕਰਦੇ ਤੁਸੀਂ, ਵੀਡੀਓ ਦੇਖਦੇ ਹੋ, ਸਬਸਕ੍ਰਾਈਬ ਨਹੀਂ ਕਰਦੇ ਤੁਸੀਂ। Your problem, any problem. ਆ ਦੇਖੋ, ਦਰਦ ਕਰਦਾ ਗਾਇਸ, ਹੱਥ ਦਰਦ ਕਰਨ ਲੱਗ ਜਾਂਦੇ ਉਂਗਲੀਆਂ। ਤੇ ਗਾਇਸ, ਰੀਅਲ ਵੀਡੀਓ, ਜਿਹੜੀਆਂ ਰੀਅਲ ਵੀਡੀਓ ਨੇ ਉਹ ਚੜ੍ਹਦੀਆਂ ਨਹੀਂ, ਜਿਹੜੀਆਂ ਫੇਕ ਨੇ ਉਹ ਚੜ੍ਹੀ ਜਾਂਦੀਆਂ ਨੇ। ਮੈਂ ਲੋਕਾਂ ਦੀਆਂ ਦੇਖਦਾ ਰਹਿੰਦਾ ਨਾ ਇੰਸਟਾ 'ਤੇ ਰੀਲਸ, ਜਿਹੜੀਆਂ ਫੇਕ ਰੀਲਸ ਨੇ ਉਹ ਚੜ੍ਹੀ ਜਾਂਦੀਆਂ, ਜਿਹੜੀਆਂ ਰੀਅਲ ਨੇ ਉਹ ਚੜ੍ਹਦੀਆਂ ਨਹੀਂ। ਲੋਕਾਂ ਦੀਆਂ ਚੜ੍ਹੀ ਜਾਂਦੀਆਂ, ਮੇਰੀਆਂ ਪਤਾ ਨਹੀਂ ਕਿੰਨੇ ਨਜ਼ਰ ਲਾਈ ਹੈ ਕਾਲੀ, ਪਤਾ ਨਹੀਂ ਕਿੰਨੇ ਨਜ਼ਰ ਲਾਤੀ ਕਾਲੀ। ਪੱਥਰ ਪਾੜ ਨਿਗਾਹ ਲਾਤੀ, ਪੱਥਰ ਪਾੜ ਨਜ਼ਰ, ਪੱਥਰ ਪਾੜ ਨਜ਼ਰ। ਜਿਹੜੇ ਪੱਥਰ ਹੁੰਦਾ ਨਾ ਸਟੋਨ, ਉਹ ਪੱਥਰ ਪਾੜ ਨਜ਼ਰ ਲਾਤੀ ਕਿਸੇ ਨੇ। ਤੇ ਕਹਿੰਦੇ ਪੱਥਰ ਪਾੜ ਨਜ਼ਰ ਲਾਤੀ, ਜਿਹੜੀ ਪੱਥਰ ਪਾੜ ਹੁੰਦੀ ਨਾ ਨਜ਼ਰ, ਉਹ ਲਾਤੀ ਕਿਸੇ ਨੇ, ਤਾਂ ਹੀ ਨਹੀਂ ਚੜ੍ਹ ਰਹੀ ਵੀਡੀਓ। ਪਤਾ ਨਹੀਂ ਕਿਹਦੀ ਨਜ਼ਰ ਆ ਕਾਲੀ। ਤੇ ਗਾਇਸ, ਸਬਸਕ੍ਰਾਈਬ ਤੁਸੀਂ ਕਰਦੇ ਨਹੀਂ, ਉਹ ਤਾਂ ਪਤਾ ਹੀ ਹੈ। ਵੀਡੀਓ ਦੇਖਣੀ ਪਰ ਤੁਸੀਂ ਸਬਸਕ੍ਰਾਈਬ ਨਹੀਂ ਕਰਨਾ ਤੇ ਬੈਲ ਆਈਕਨ ਨੂੰ ਆਲ ਤੇ ਨਹੀਂ ਕਰਨਾ, ਵੀਡੀਓ ਦੇਖੀ ਜਾਣੀ ਹੈ। ਜਨਵਰੀ ਦਾ ਚੌਥਾ ਦਿਨ ਚੱਲਦਾ ਅੱਜ। ਗਾਇਸ, ਸਾਰਾ ਉਹ ਦਿਖਾਤਾ ਤੁਹਾਨੂੰ, ਆਲੇ ਦੁਆਲੇ, ਘਰ ਦੇ ਆਲੇ ਦੁਆਲੇ ਸਾਰਾ ਕੁਝ ਦਿਖਾਤਾ ਵੀ ਕੀ ਕੀ ਹੈ। ਆਹ ਗੋਬਰ ਤੇ ਆਹ ਦੇਖੋ ਸਰੋਂ, ਸਰੋਂ ਦੀ ਸੀ ਸਰੋਂ ਦੇਖੋ, ਸਰੋਂ ਨੂੰ ਇੰਗਲਿਸ਼ 'ਚ ਕੀ ਕਹਿੰਦੇ, ਕੱਢਾਂਗੇ ਗੂਗਲ ਤੇ ਭਾਈ। ਇਹ ਵੀ ਦੇਖੋ, ਕੈਮਰਾ ਕੁਆਲਿਟੀ ਦੱਸੋ ਕਿਵੇਂ ਦੀ ਆ। ਐਂਡਰੋਇਡ ਜਿਹੜੇ ਨੇ ਉਹ ਕੈਮਰਾ ਕੁਆਲਿਟੀ ਵਧੀਆ ਹੁੰਦੀ ਹੈ, ਜਿਹੜੇ ਆਈਫੋਨ ਨੇ, ਜਿਹੜੇ ਓਲਡ ਆਈਫੋਨ, ਉਹਨਾਂ ਦੀ ਕੁਆਲਿਟੀ ਵਧੀਆ ਨਹੀਂ ਇੰਨੀ, ਬਲੈਕ ਬਲੈਕ ਜਿਹੇ ਹੋਣ ਲੱਗ ਜਾਂਦੇ ਨੇ। ਆਹ ਦੇਖੋ ਗੋਸਟ ਟਰੀ, ਗੋਸਟ ਟਰੀ ਹੈ ਇਹ, ਗੋਸਟ ਟਰੀ। ਉਹ ਕੁੱਤੇ ਦਾ ਥੌਲਾ ਹੋਣ ਵਾਲਾ ਗਾਇਸ, ਉਹ ਜਿਹੜਾ ਕੁੱਤਾ ਨਾ ਉੱਥੇ, ਉਹ ਦੇਖੋ, ਤਾਂ ਥੌਲਾ ਹੋਣ ਵਾਲਾ ਮੇਰੇ ਤੋਂ। ਜਦ ਵੀ ਮੋਟਰਸਾਈਕਲ ਲੰਘਦਾ ਇੱਧਰ ਦੀ, ਮੋਟਰਸਾਈਕਲ ਆ ਪਿੱਛੇ ਪੈ ਜਾਂਦਾ, 50 ਦਾ ਤੇਲ ਹੀ ਫੂਕ ਦਿੰਦਾ ਮੇਰਾ। ਉਹ ਦੇਖੋ, ਪਤਾ ਨਹੀਂ ਕਿਹੜਾ ਜਾਨਵਰ ਆ, ਕਮੈਂਟ 'ਚ ਦੱਸ ਦਿਓ। ਬਾਜ ਨਹੀਂ ਹੈਗਾ ਕਿਤੇ, ਬਾਜ ਕਹਿ ਦੋ। ਇੱਲ ਵੀ ਨਹੀਂ, ਇਹ ਤਾਂ ਕੋਈ ਹੋਰ ਜਾਨਵਰ ਆ। ਉਹ ਦੇਖੋ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਨਾ। ਉਹ ਦੇਖੋ, ਆ ਆ। ਤੇ ਗਾਇਸ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਮਿਲਦੇ ਆ ਨੈਕਸਟ ਵਲੌਗ ਨੂੰ। ਤੇ ਉਹ ਦੇਖੋ ਗਾਇਸ, ਉਹ ਦੱਸੋ ਕੀ ਹੈ? ਚਲ ਤੁਹਾਨੂੰ ਕੀ ਪਤਾ ਹੋਣਾ। ਟੋਆ ਪੁੱਟਿਆ ਹੋਇਆ ਉੱਥੇ 10 ਫੁੱਟ, 10 ਫੁੱਟ ਡੂੰਘਾ ਟੋਇਆ ਕਹਿੰਦੇ ਭਾਈ। 10 ਫੁੱਟ ਦੇਖ ਲਓ ਕਿੰਨਾ ਹੁੰਦਾ, ਜਿਵੇਂ ਮੈਂ 6 ਫੁੱਟ ਦਾ, 6 ਤੇ 6 12, ਉਹਦੇ ਤੋਂ 2 ਫੁੱਟ ਥੱਲੇ, 2 ਫੁੱਟ, 2 ਫੁੱਟ ਛੱਡ ਕੇ ਓਡਾ ਟੋਆ ਕੱਢਿਆ ਹੋਇਆ 10 ਫੁੱਟ। 6 ਫੁੱਟ ਦਾ ਨਹੀਂ ਹੈਗਾ ਮੈਂ, ਹੈਗਾ 5.65 ਇੱਥੇ ਕੁ ਤੱਕ ਆ। ਤੇ ਓਕੇ ਗਾਇਸ, ਮਿਲਦੇ ਆ ਨੈਕਸਟ ਵਲੌਗ ਨੂੰ। ਤੇ ਤੁਸੀਂ ਬਾਕੀ ਵਲੌਗ ਦੇਖ ਲਿਆ ਕਰੋ, ਜਿਹੜੇ ਪੁਰਾਣੇ ਵਲੌਗ ਨੇ ਉਹ ਦੇਖਦੇ ਨਹੀਂ। ਬਾਕੀ ਪਿਛਲੇ ਵਲੌਗ ਦੇਖ ਲਓ, ਜਿਵੇਂ ਮੈਂ ਕਣਕ ਵੱਢੀ ਸੀ, ਜੀਰੀ ਵੱਢੀ ਸੀ, ਕਣਕ ਨਹੀਂ ਸੱਚ, ਜੀਰੀ ਵੱਢੀ ਸੀ, ਜ਼ਿਆਦਾ ਹੀ ਅੱਗੇ ਲੈ ਗਏ ਆਪਾਂ, ਉਹ ਦੇਖ ਲਓ ਤੁਸੀਂ। ਤੇ ਓਕੇ ਬਾਏ ਗਾਇਸ, ਮਿਲਦੇ ਆ ਨੈਕਸਟ ਵਲੌਗ ਨੂੰ ਤੇ ਬਾਏ।